ਤੋ ਕਹੋ ਤਲ ਗੁਰ ਸੇਵੀਐ ਅਹਨੇ ਸਹਜ ਸੁਭਾਅਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵਸ ਫਤਖ ਸੰਧੀ ਨੂਰੇ ਅਰਸਾਹ ਕੋਰਸਾਹ ਛੱਟੀਐ ਤਉ ਦਡਠੇ ਸੱਚੇ ਪਾਤਿਸਾਹ ਮਾਲ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਪਾਤਿਸਾਹ ਸਿਰ ਸਾਹਾ ਦਾਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸਜਣਾ ਸੱਚਾ ਪਾਤੇਸਾ ਹੋ ਸਿਰ ਸਾਹਾ ਦੇ ਜਿਸ ਪਾਸ ਬਹਿਠਿਆ ਸਬਨਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਤੀ ਜਾ ਭਗਤ ਜਨਾਕੋਂ ਆਪ ਤੁਠਾ ਮੇਰਾ ਪਿਆਰਾ ਆਪ लयन जनला पा शाहि भगत जना कौ देर सार बनाई ਭਗਤ ਜਨਾਕੋ ਆਪ ਟੁੱਠਾ ਮੇਰਾ ਪਿਆਰਾ ਆਪ ਲਾਇਆ ਜਨ ਲਾਈ ਪਾਤ ਸਾਹੀ ਭਗਤ ਜਨਾਕੋ ਦਿੱਤੀ ਆਨਾ ਸਿਰ ਛੱਤ ਸਤ ਚਾਹਰ ਬਣਾਏ ਸਦਾ ਸੁਖੀਏ ਨਿਰਮਲੇ ਸਤ ਗੁਰ ਕੀ ਕਾਰ ਹੁਕਮਾਈ ਰਾਜੇ ਓਏ ਨਾ ਆਖੀ ਅਹ ਪੇੜੰ ਮਰ ਰਹਾ ਫਿਰ ਜੂਨੀ ਪਾਹੀ ਨਾਨਕ ਵੇਣ ਨਾਵੈ ਨਕੀ ਵਢੀ ਫਿਰ ਰਹਾ ਸੋ ਬਾਮੂਲ ਨਾ ਪਾਹੇ ਮਹੱਲਾਤੀ ਜਾਂ ਸੋਣਾ ਸਿੱਖਿਆ ਸਾਦ ਨਾ ਆਇਓ ਚਰ ਗੁਰਮੁਖ ਸਬਦ ਨਾ ਲਾਗੈ ਸਤ ਗੁਰ ਸੇਵੈ ਨਾਮ ਮਨ ਵਸੈ ਵਿਚਹ ਭ੍ਰਮ ਭਉ ਭਾਗੈ ਜੇ ਹਾ ਸਤ ਗੁਰ ਨੂੰ ਜਾਣੈ ਤੇ ਹੋਵਾ ਤਾਂ ਸੱਚ ਨਾਮ ਲਿਵ ਲਾਗੈ ਨਾਨਕ ਨਾਮ ਮਿਲ ਵਡਿਆਈ ਹਰਦਾਰ ਸੋਹਣਾ ਆਗੈ ਪੌੜੀ ਗੁਰ ਸਿੱਖਾਂ ਮਨ ਹਰਪ੍ਰੀਤ ਹੈ ਗੁਰ ਪੂਜਣ ਆਵਹਿ ਨਾਮ ਵਣੰਜਹ ਰੰਗ ਸੋ ਲਾਹਰ ਨਾਮ ਲਜਾਵ ਹੈ ਗੁਰ ਸਿੱਖ ਕੇ ਮੁਖ ਉਜਲੇ ਹਰ ਦਰਗਹ ਭਾਵ ਹੈ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਿੱਖ ਗੁਣ ਸਾਜ ਕਰਾਵਹਿ ਤੈਨ ਗੁਰ ਸਿੱਖਾਂ ਕਾ ਹਉ ਆਰਿਆ ਜੋ ਬਹੰਦਿਆ ਉਠਦਿਆ ਹਰ ਨਾਮ ਧਿਆਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾੰ ਵੱਡ ਭਾਗੀ ਸਿੱਖ ਗੁਣ ਸਾਜ ਕਰਾਵਹਿ ਤੇ ਨਾ ਗੁਰ ਸਿੱਖਾ ਕੋ ਹਉ ਆਰੇ ਆ ਜੋ ਬਹੰਦੇ ਆ ਉਠਦੇ ਆ ਹਰ ਨਾਮ ਧਿਆਵਹਿ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਭਗਤ ਜਨਾ ਕਾ ਆਪ ਤੁਠਾ ਮੇਰਾ ਪਿਆਰਾ ਪਾ ਪ ਲਾਇਆ ਨਾ ਜਾਨ ਲਾਇ ਪਾਤ ਸਾਹੀ ਭਗਤ ਜਨਾ ਕਉ ਦਿੱਤੀ ਆ ਨਾ ਸਿਰ ਛੱਤ ਸੱਚਾ ਹਰ ਬਣਾਏ ਰਾਗ ਵਡਹਾਂਸ ਦੀ ਓਾਰ ਦੀ ਪੌੜੀ 11 ਵੀ ਸਲੋਕਾਂ ਨਾਲ